ਖੜਾਤਾ ਹੋਵੇ। ਨਹੀਂ ਮੈਂ ਤੈਨੂੰ ਟਰੈਕਟਰ ਤੇ ਬਈ ਬੈਠਣ ਹੀ ਨਹੀਂ ਦਿੱਤਾ।
ਉਹ ਬੈਠਣ ਤੂੰ ਮੈਨੂੰ ਕੀ ਦੇਣਾ ਸੀਗਾ? 30 ਦਿਨ ਸੀਜ਼ਨ ਸੀ, 15 ਦਿਨ ਆਪਾਂ ਸਪੇਅਰ ਪਾਰਟ ਦੇ ਰਹਿੰਦੇ ਸੀਗੇ। ਦਾਰੂ ਪੀ ਕੇ ਤਾਂ ਕੋਈ ਨਾ ਕੋਈ ਮਸ਼ੀਨ ਦਾ ਤੂੰ ਭੰਨੀ ਰੱਖਦਾ ਸੀਗਾ। ਬਾਕੀ ਮੈਂ ਹਿਸਾਬ ਤੇਰਾ ਕੀਤਾ ਪਿਆ। ਤੜਕੇ ਤੂੰ ਪਾਈਆ ਭੁੱਕੀ ਖਾ ਜਾਂਦਾ ਸੀਗਾ, ਆਥਣੇ ਤੂੰ ਦਾਰੂ ਪੀਂਦਾ ਸੀ ਤੇ ਨਾਲ ਭਾਲਦਾ ਸੀ ਮੀਟ। ਕੁੱਲ ਮਿਲਾ ਕੇ ਕਾਕਾ ਬੱਲੀ ਤੇਰੇ ਹਿਸਾਬ 'ਚ 400 ਰੁਪਇਆ ਵਧਿਆ।
ਤੇ ਭੁੱਕੀ ਤੇ ਸ਼ਰਾਬ ਬਾਈ ਫਰੀ ਨਹੀਂ ਸੀ?
ਉਹ ਫੇਰ ਹੀ ਨੀ ਤੂੰ ਬਾਦਲਾਂ ਦੇ ਡਰਾਈਵਰ ਲੱਗਿਆ ਸੀ।
ਹੁਣ ਫਿਰ ਬਾਈ ਮੈਂ ਜਵਾਬ ਹੀ ਸਮਝਾਂ?
ਉਹ ਜਵਾਬ ਹੀ ਆ, ਜਿਹੜੀ ਤੂੰ ਆ ਪੀ ਕੇ ਮਸ਼ੀਨ ਭੰਨੀ ਆ, 6 ਲੱਖ ਰੁਪਈਆ ਸਪੇਅਰ ਪਾਰਟਾਂ ਦਾ ਬਣਿਆ ਪਿਆ। ਮੈਥੋਂ ਤਾਂ ਮਸ਼ੀਨ ਵੇਚ ਕੇ ਉਹਨਾਂ ਦੇ ਦਿੱਤੇ ਜਾਣਗੇ ਪੈਸੇ।
ਚੱਲ ਫਿਰ ਬਈ ਉਹ ਜਿਹੜਾ ਮੇਰਾ 400 ਰੁਪਿਆ ਵਾਧਾ ਉਹ ਦੇ ਦੇ, ਮੈਂ ਕਿਸੇ ਹੋਰ ਨਾਲ ਗੱਲ ਕਰ ਲੈਣਾ ਫਿਰ।
ਉਹ ਹੈ ਨਹੀਂ ਮੇਰੇ ਕੋਲ 400, ਜਿਨ੍ਹਾਂ ਦੇ ਤੂੰ ਮਸ਼ੀਨ ਤੇ ਲੱਗੇਂਗਾ ਨਾ, ਮੇਰੀ ਗੱਲ ਵੀ ਨਾਲ ਹੀ ਕਰ ਲਈ। ਮਸ਼ੀਨ ਜੋਗਾ ਤੂੰ ਮੈਨੂੰ ਛੱਡਿਆ ਨਹੀਂ, ਮੈਨੂੰ ਵੀ ਡਰਾਈਵਰ ਹੀ ਲੱਗਣਾ ਪੈਣਾ।
ਬਾਈ ਜੇ 400 ਰੁਪਿਆ ਹੈ ਨਹੀਂ, ਫਿਰ ਮੈਂ ਦੋ ਗੋਲੇ ਜੇ ਲੈ ਜਾ, ਮੰਜੇ ਮੁੰਜੇ ਹੀ ਬੁਣ ਲੂੰਗਾ।
ਉਹ ਲੈ ਜਾ ਲੈ ਜਾ ਭਰਾਵਾ, ਮੈਨੂੰ ਵੀ ਤੂੰ ਟਾਂਡਿਆਂ ਦੇ ਕਰ ਹੀ ਦਿੱਤਾ। ਮੈਂ ਕਿਹੜਾ ਹੁਣ ਇਹਦੇ ਨਾਲ ਤਾਣੀ ਬੁਣਨੀ ਆ।